ਫਰਜ਼ੀ ਕਾਲ ਸੈਂਟਰ ਤੁਹਾਨੂੰ ਵੀ ਠੱਗੀ ਦਾ ਸ਼ਿਕਾਰ ਬਣਾ ਸਕਦੇ ਨੇ, ਇਸ ਕਰਕੇ ਜਿੰਨਾ ਹੋ ਸਕਦਾ ਤੁਹਾਨੂੰ ਸਾਵਧਾਨ ਰਹਿਣ ਦੀ ਜ਼ਰੂਰਤ ਹੈ। ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਜ਼ਮਾਨੇ ਦੇ ਵਿੱਚ ਡਿਜੀਟਲ ਪਲੇਟਫਾਰਮ ਦੇ ਉੱਤੇ ਤੁਸੀਂ ਕੋਈ ਵੀ ਐਪਲੀਕੇਸ਼ਨ ਡਾਊਨਲੋਡ ਕਰਦੇ ਹੋ ਤਾਂ ਕਈ ਤਰ੍ਹਾਂ ਦੀਆਂ ਤੁਹਾਨੂੰ ਫੇਕ ਕਾਲਾਂ ਆਉਂਦੀਆਂ ਨੇ। ਇਸੇ ਤਰ੍ਹਾਂ ਦਾ ਇੱਕ ਹਾਲ ਦੀ ਘੜੀ ਦੇ ਵਿੱਚ ਫਰਜ਼ੀ ਕਾਲ ਸੈਂਟਰ ਦੇ ਉੱਤੇ ਰੇਡ ਵੱਜਦੀ ਹੈ ਮੋਹਾਲੀ ਦੇ ਵਿੱਚ, ਜਿਸ ਨੂੰ ਸ਼ਿਕੰਜੇ ਵਿੱਚ ਲਿਆ ਜਾਂਦਾ, ਜਿਸ ਦੇ ਵਿੱਚ ਜਿਹੜੇ ਨੇ ਵੱਡੀ ਗਿਣਤੀ 'ਚ ਮੁੰਡੇ ਕੁੜੀਆਂ ਬਾਹਰਲੇ ਸੂਬਿਆਂ ਦੇ ਆ ਕੇ ਮੋਹਾਲੀ ਦੇ ਵਿੱਚ ਇੱਕ ਕਾਲ ਸੈਂਟਰ 'ਚ ਕੰਮ ਕਰ ਰਹੇ ਹੁੰਦੇ ਸੀ। ਜ਼ਿਆਦਾਤਰ ਇਹ ਕਾਲ ਸੈਂਟਰ ਰਾਤ ਨੂੰ ਚੱਲਦਾ ਸੀ ਔਰ ਇਸ ਦੇ ਵਿੱਚ ਖਾਸ ਕਰਕੇ USA ਦੇ ਜਿਹੜੇ ਨਾਗਰਿਕ ਨੇ ਉਹਨਾਂ ਨੂੰ ਠੱਗੀ ਦਾ ਸ਼ਿਕਾਰ ਬਣਾਇਆ ਗਿਆ। ਕੁਝ ਹੀ ਦਿਨਾਂ ਦੇ ਵਿੱਚ ਕਰੋੜਾਂ ਰੁਪਏ ਦੀ ਠੱਗੀ ਕੀਤੀ ਗਈ ਹੈ ਔਰ ਉਸ ਦੇ ਉੱਤੇ ਜਿਹੜੀ Punjab State Cyber Crime Cell ਹੈ ਔਰ ਮੋਹਾਲੀ ਪੁਲਿਸ ਦੇ ਨਾਲ ਮਿਲ ਕੇ ਸਹਿਯੋਗ ਦੇ ਨਾਲ ਇੱਕ ਵੱਡੀ ਰੇਡ ਕੀਤੀ ਜਾਂਦੀ ਹੈ। ਉਸ ਦੇ ਵਿੱਚੋਂ ਕੀ ਕੁਝ ਬਰਾਮਦ ਹੋਇਆ ਹੈ, DSP city 1 Mohit Agarwal ਦੇ ਨਾਲ ਸਾਡੀ ਗੱਲਬਾਤ ਹੋਈ। ਉਹਨਾਂ ਨੇ ਜਾਣਕਾਰੀ ਦਿੱਤੀ ਹੈ ਕਿ ਉਹ ਫਰਜ਼ੀ ਕਾਲ ਸੈਂਟਰ ਕਦੋਂ ਤੋਂ ਚੱਲ ਰਿਹਾ ਸੀ, ਕੀ ਕੁਝ ਬਰਾਮਦ ਹੋਇਆ, ਕਿੰਨੇ ਲੋਕ ਉਸ ਨੂੰ ਚਲਾਉਂਦੇ ਸੀ, ਉਸ ਦੇ ਵਿੱਚ ਜਿਹੜੇ ਦੋ ਮੁੱਖ ਮੁਲਜ਼ਮ ਨੇ ਉਹ ਕੌਣ-ਕੌਣ ਸਨ, ਉਹਨਾਂ ਦਾ ਸਬੰਧ ਗੁਜਰਾਤ ਨਾਲ ਤੇ ਹੋਰ ਕਿੱਥੋਂ-ਕਿੱਥੋਂ ਜਿਹੜੇ ਮੁੰਡੇ ਕੁੜੀਆਂ ਸੀ, ਕਿੱਥੋਂ-ਕਿੱਥੋਂ ਸਬੰਧ ਸੀ, ਉਹ ਸਾਰੀ ਜਾਣਕਾਰੀ ਸਾਂਝੀ ਕੀਤੀ ਗਈ ਹੈ। ਪਹਿਲਾਂ ਉਹ ਸੁਣੋ, ਫਿਰ ਦੱਸਦੇ ਹਾਂ ਕਿ ਉਸ ਤੋਂ ਬਾਅਦ ਕਿਹੜੀਆਂ ਗੱਲਾਂ ਦਾ ਹੋਰ ਧਿਆਨ ਰੱਖ ਕੇ ਆਪਣੇ ਆਪ ਨੂੰ ਬਚਾਇਆ ਜਾ ਸਕਦਾ। ਜੀ ਡੀਐਸਪੀ ਸਾਹਿਬ, ਤੁਸੀਂ ਪਿਛਲੇ ਦਿਨੀ ਵੀ ਇੱਕ ਕਾਲ ਸੈਂਟਰ ਜਿਹੜਾ ਕਿ ਫਰਜ਼ੀ ਤੌਰ ਤੇ ਦੱਸਿਆ ਗਿਆ ਕਿ ਚੱਲ ਰਿਹਾ ਸੀ, ਉਹ ਤੁਹਾਨੂੰ ਇਤਲਾਹ ਕਿਵੇਂ ਮਿਲਦੀ ਹੈ ਔਰ ਦੂਸਰਾ ਉਸ ਐਕਸ਼ਨ ਦੇ ਵਿੱਚੋਂ ਕੀ ਕੁਝ ਨਿਕਲ ਕੇ ਸਾਹਮਣੇ ਆਇਆ?
ਹਾਂਜੀ, ਸਾਡੇ ਜਿਹੜੇ ਆਪਣੇ ਸੋਰਸਿਸ ਲਗਾਏ ਹੁੰਦੇ ਨੇ, ਉਹਦੇ ਰਿਗਾਰਡਿੰਗ ਸਾਨੂੰ ਇਹਦੇ ਬਾਰੇ ਇੰਟੀਮੇਸ਼ਨ ਆਈ ਸੀ।
ਜੀ ਜੀ ਜੀ
ਉਹਦੇ ਤੇ ਅਸੀਂ ਕੰਮ ਕਰਦੇ ਹੋਏ ਇੱਥੇ ਰੇਡ ਕੀਤੀ ਸੀਗੀ ਟੈਲੀਕਾਮ ਸੈਂਟਰ, ਜਿਹੜਾ ਇਹ ਇੱਕ ਕਾਲ ਸੈਂਟਰ ਫਰਜ਼ੀ ਸੀਗਾ।
ਜੀ ਜੀ
ਇੱਥੇ ਜਦੋਂ ਅਸੀਂ ਰੇਡ ਕਰਦੇ ਹਾਂ ਤਾਂ ਉੱਥੇ ਸਾਨੂੰ ਜਿਹੜਾ ਹੈਗਾ ਇੱਥੇ ਇੱਕ ਫੇਕ ਕਾਲ ਸੈਂਟਰ ਚੱਲਦਾ ਪਾਇਆ ਜਾਂਦਾ ਹੈ, ਜਿਹਦੇ ਵਿੱਚੋਂ ਅਸੀਂ 37 ਪਰਸਨਸ, ਜਿਹਦੇ ਵਿੱਚੋਂ 25 ਮੁੰਡੇ ਨੇ ਤੇ 12 ਕੁੜੀਆਂ ਨੇ, ਇਹਨਾਂ ਨੂੰ ਅਸੀਂ ਮੌਕੇ ਤੋਂ ਅਰੈਸਟ ਕਰਦੇ ਹਾਂ।
ਜੀ ਜੀ। ਅੱਛਾ।
ਜਿਨ੍ਹਾਂ ਦੇ ਵਿੱਚ ਦੋ ਇਹਨਾਂ ਦੇ ਮਾਸਟਰਮਾਈਂਡ ਵੀ ਸੀਗੇ, ਉਹ ਵੀ ਉੱਥੇ ਅਸੀਂ ਮੌਕੇ ਦੇ ਉੱਤੇ ਹੀ ਅਰੈਸਟ ਕੀਤੇ, ਕੈਵਿਨ ਪਟੇਲ ਐਂਡ ਪ੍ਰਤੀਕ ਦੁੱਦਤ, ਇਹਨਾਂ ਨੂੰ ਅਸੀਂ ਉੱਥੋਂ ਅਰੈਸਟ ਕੀਤਾ ਤੇ ਸਾਰਿਆਂ ਨੂੰ।
ਜੀ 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 ਜੀ
ਤੇ ਉਸ ਤੋਂ ਬਾਅਦ ਇਹਨਾਂ ਦੇ ਪੋਜੈਸ਼ਨ ਦੇ ਵਿੱਚੋਂ ਤਕਰੀਬਨ 40-45 ਦੇ ਕਰੀਬ ਲੈਪਟਾਪ, ਫਿਰ ਉਨੇ ਹੀ ਜਿਹੜੇ ਹੈੱਡਫੋਨਸ ਵਗੈਰਾ ਤੇ ਕੁਝ ਮੋਬਾਈਲ ਫੋਨ ਇਹਨਾਂ ਦੇ 50-60 ਦੇ ਕਰੀਬ, ਇਹ ਸਾਰਾ ਕੁਝ ਜਿਹੜਾ ਹੈਗਾ ਇਹਨਾਂ ਤੋਂ ਬਰਾਮਦ ਕੀਤਾ ਗਿਆ।
ਜੀ ਜੀ ਜੀ।
ਤੇ ਇੱਕ ਇਹਨਾਂ ਦੀ ਇੱਕ ਮਰਸੀਡੀਜ਼ ਕਾਰ ਸੀਗੀ, ਉਹ ਬਰਾਮਦ ਕੀਤੀ ਗਈ।
ਤੇ ਕਦੋਂ ਤੋਂ ਚਲਾ ਰਹੇ ਸੀ ਕੈਲਾਸ਼ ਟਾਵਰ ਦੇ ਵਿੱਚ ਸੈਂਟਰ?
5-6 ਮਹੀਨਿਆਂ ਤੋਂ ਚੱਲ ਰਿਹਾ ਸੀਗਾ ਜੀ ਇਹਨਾਂ ਦਾ, ਜਿੰਨਾ ਕੁ ਹਜੇ ਇਨੀਸ਼ੀਅਲ ਤਫਤੀਸ਼ 'ਚ ਆਇਆ।
ਜੀ ਜੀ। ਤੇ ਇਹ ਠੱਗੀ ਦਾ ਸ਼ਿਕਾਰ ਕਿਸ ਨੂੰ ਬਣਾਉਂਦੇ ਸੀ? ਲੋਕਲ ਬਣਾਉਂਦੇ ਸੀ ਮੋਹਾਲੀ ਦੇ ਵਿੱਚ ਜਾਂ ਇਹਨਾਂ ਦਾ ਦਾਇਰਾ ਬਹੁਤ ਵੱਡਾ ਸੀ?
ਇਹਨਾਂ ਦੇ ਸ਼ਿਕਾਰ ਸੀਗੇ ਜੀ US citizens, US ਦੇ ਵਿੱਚ ਜਿਹੜੇ ਸਿਟੀਜ਼ਨਸ ਨੇ ਉਹਨਾਂ ਨੂੰ ਟਾਰਗੇਟ ਕਰਦੇ ਸੀਗੇ।
ਅੱਛਾ। ਜੀ।
ਹਾਂਜੀ,
ਤੇ ਕਿਉਂਕਿ ਵੱਖ-ਵੱਖ ਜਾਣਕਾਰੀ ਸੋਰਸ ਤੋਂ ਜਿਹੜੀ ਆ ਰਹੀ ਉਸ ਵਿੱਚ ਇਹ ਪਤਾ ਲੱਗਿਆ, ਉਸ ਵਿੱਚ ਕਿੰਨੀ ਕੁ ਸੱਚਾਈ ਹੈ ਕਿ ਇਹਨਾਂ ਨੇ ਹੁਣ ਤੱਕ ਇੰਨੇ ਕੁ ਮਹੀਨਿਆਂ ਵਿੱਚ ਹੀ ਕਰੋੜਾਂ ਰੁਪਏ ਠੱਗ ਲਏ ਆ?
ਕਰ ਲਿਆ ਹੋਣਾ ਜੀ। ਜਿੰਨਾ ਕਿ ਇਹਨਾਂ ਦਾ ਆਈਡੀਆ ਤੇ ਉਹ ਹੈਗਾ ਕਿ ਇੱਕ ਮੰਥ ਦੇ ਵਿੱਚ ਵੀ ਕਰੋੜ ਜਾਂ ਕਰੋੜ ਨੂੰ ਕ੍ਰਾਸ ਕਰ ਜਾਂਦੇ ਹੋਣਗੇ ਇਹ, ਨੀਅਰ ਬਾਈ ਇੰਨੀ ਅਮਾਉਂਟ ਦਾ ਸਾਡੀ ਇਨਵੈਸਟੀਗੇਸ਼ਨ ਚ ਇੰਨਾ ਆ ਰਿਹਾ। ਬਾਕੀ ਹਜੇ ਪੂਰਾ ਇਹਦੇ ਤੇ ਇਨਵੈਸਟੀਗੇਟ ਹੋ ਰਿਹਾ।
ਤੇ ਜਿਹੜੇ ਇਹ ਫੜੇ ਗਏ ਆ, ਇਹਦੇ ਵਿੱਚ ਮੁਲਜ਼ਮ ਨੇ ਜਿਹੜੇ ਜਿਵੇਂ ਮੁੰਡੇ ਕੁੜੀਆਂ, ਤੁਸੀਂ ਦੋਨਾਂ ਦਾ ਵੇਰਵਾ ਦਿੱਤਾ ਹੈ, ਇਹਨਾਂ ਵਿੱਚੋਂ ਜ਼ਿਆਦਾਤਰ ਰਹਿਣ ਵਾਲੇ ਕਿੱਥੋਂ ਦੇ ਆ? ਪੰਜਾਬ ਨਾਲ ਸੰਬੰਧਿਤ ਨੇ ਜਾਂ ਬਾਹਰਲੇ ਸੂਬਿਆਂ ਦੇ ਨੇ?
ਬਾਹਰਲੇ ਸੂਬਿਆਂ ਦੇ ਨੇ ਜੀ, ਪੰਜਾਬ ਦਾ ਨਹੀਂ ਸੀ ਕੋਈ ਵੀ ਇਹਨਾਂ ਦੇ ਵਿੱਚੋਂ।
ਜੀ, ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੇ ਹੋਰ ਕਿੰਨੇ ਕੁ ਤੁਹਾਨੂੰ ਲੱਗਦਾ ਖਦਸ਼ਾ ਹੈਗਾ? ਕਿਉਂਕਿ ਪੰਜਾਬ ਸਟੇਟ ਸਾਈਬਰ ਸੈੱਲ ਨੂੰ ਤਾਂ ਚਲੋ ਜਾਣਕਾਰੀ ਮਿਲ ਹੀ ਜਾਂਦੀ ਹੈ, ਤਾਂ ਪੁਲਿਸ ਦੀ ਨਜ਼ਰ ਦੇ ਵਿੱਚ ਵੀ ਕਿੰਨੇ ਕੁ ਕਾਲ ਸੈਂਟਰ ਇਸ ਤਰ੍ਹਾਂ ਦੇ ਹੋ ਸਕਦੇ ਆ ਕਿ ਹੋਰ ਥਾਵਾਂ ਦੇ ਉੱਤੇ ਵੀ ਇਸ ਤਰ੍ਹਾਂ ਦੀ ਕੋਈ ਨਾ ਕੋਈ ਚੱਲ ਰਹੀ ਹੋਊਗੀ ਗੱਲ?
ਇਹ ਤਾਂ ਇਹ ਹੈ ਜੀ ਕਿ ਜੇ ਕੋਈ ਏਰੀਆ ਦੇ ਵਿੱਚ ਕੋਈ ਵੀ ਐਕਟਿਵ ਹੋਊਗਾ, ਪਹਿਲਾਂ ਵੀ ਅਸੀਂ ਏਰੀਆ ਦੇ ਵਿੱਚ ਜਿਹੜੀ ਹੈਗੀ ਰੇਡ ਹੋਈ ਸੀਗੀ, ਉਸ ਦੇ ਵਿੱਚ ਦੋ ਕਾਲ ਸੈਂਟਰ ਬੰਦ ਹੋਏ ਸੀਗੇ ਤੇ ਹੁਣ ਇਹ ਵੀ ਹੋ ਗਿਆ। ਤੇ ਹੁਣ ਇਸ ਤੋਂ ਬਾਅਦ ਸਾਡੇ ਕੋਲੇ ਹਜੇ ਐਜ਼ ਆਫ now ਕੋਈ ਚੀਜ਼ ਨਹੀਂ ਹੈ। ਅਗਰ ਕੋਈ ਚੀਜ਼ ਆਂਦੀ ਹੈ, ਕੋਈ ਸੀਕ੍ਰੇਟ ਇਨਫੋਰਮੇਸ਼ਨ, ਤੁਹਾਡੇ ਥਰੂ ਮੈਂ ਲੋਕਾਂ ਨੂੰ ਵੀ ਕਹਿਣਾ ਚਾਹੂੰਗਾ, ਅਗਰ ਕੋਈ ਇਹੋ ਜਿਹੀ ਇਨਫੋਰਮੇਸ਼ਨ ਆਂਦੀ ਹੈ ਤਾਂ ਸਾਡੇ ਨਾਲ ਸ਼ੇਅਰ ਕਰਨ। ਅਸੀਂ ਆਪਣੇ ਸੋਰਸ ਤਾਂ ਲਾਈ ਹੁੰਦੇ ਨੇ, ਬਟ ਪਬਲਿਕ ਜਿਹੜੀ ਹੈਗੀ ਆ ਸਾਡਾ ਸਭ ਤੋਂ ਵੱਡਾ ਸੋਰਸ ਹੈ। ਜੇ ਉਹਨਾਂ ਦੁਆਰਾ ਸਾਡੇ ਕੋਲ ਕੋਈ ਇਹੋ ਜਿਹੀ ਗੱਲ ਆਂਦੀ ਹੈ ਤਾਂ ਡੈਫੀਨੇਟਲੀ ਅਸੀਂ ਵੈਰੀਫਾਈ ਕਰਕੇ ਉਹਦੇ ਤੇ ਐਕਸ਼ਨ ਹੋਰ ਲਿੱਤਾ ਜਾਏਗਾ।
ਜੀ, ਤਾਂ ਇਸ ਤਰ੍ਹਾਂ ਲੋਕ, ਪਹਿਲੀ ਗੱਲ ਤਾਂ ਇਹ ਹੈ ਕਿ ਕੋਈ ਸ਼ਿਕਾਰ ਨਾ ਹੀ ਹੋਵੇ, ਫਿਰ ਵੀ ਜੇ ਕੋਈ ਇਸ ਤਰ੍ਹਾਂ ਦੀ ਕਿਸੇ ਫਰਜ਼ੀ ਕਾਲ ਦਾ ਸ਼ਿਕਾਰ ਹੋ ਜਾਂਦਾ, ਸਭ ਤੋਂ ਪਹਿਲਾਂ ਸੂਚਿਤ ਕਿੱਥੇ ਕਰਨ, ਸਭ ਤੋਂ ਵੱਡਾ ਸੋਰਸ ਕੀ ਹੈ?
ਸਭ ਤੋਂ ਪਹਿਲਾਂ ਤਾਂ ਜੀ ਆਪਣਾ ਜਿਹੜਾ ਸੂਚਿਤ ਕਰਨਾ ਹੈ, ਇਮੀਡੀਏਟਲੀ ਸਾਡੇ ਸਾਈਬਰ ਸੈੱਲ ਨੇ ਜਿਹੜੇ ਸਾਡੇ ਲੋਕਲ ਪੁਲਿਸ ਸਟੇਸ਼ਨ 'ਚ ਵੀ ਇਨਫੋਰਮ ਕਰ ਸਕਦੇ ਨੇ। ਤੇ ਉਸ ਤੋਂ ਬਾਅਦ ਹੈਲਪਲਾਈਨ ਨੰਬਰਸ ਵੀ ਹੈਗੇ ਨੇ, ਜਿਹੜਾ ਪੰਜਾਬ ਪੁਲਿਸ ਦਾ 112 ਨੰਬਰ ਵੀ ਹੈਗਾ, ਤਾਂ ਉਹਦੇ ਤੇ ਵੀ ਸੂਚਿਤ ਕਰ ਸਕਦੇ ਨੇ। ਇਸ ਤੋਂ ਬਾਅਦ ਆਪਣਾ ਜਿਹੜਾ ਡਿਸਟ੍ਰਿਕਟ ਦੇ ਵਿੱਚ ਐਸਐਸਪੀ ਸਾਹਿਬ ਕੋਲੇ ਜਾਂ ਫਿਰ ਡੀਐਸਪੀ ਕੰਸਰਨਡ ਆਫਿਸ ਦੇ ਵਿੱਚ ਜਾਂ ਸਾਈਬਰ ਸੈੱਲ ਦੇ ਵਿੱਚ ਕਿਤੇ ਵੀ ਇਮੀਡੀਏਟਲੀ ਆਉਣਗੇ ਤੇ ਇਹਨਾਂ ਦਾ ਗ੍ਰੀਵੈਂਸ ਸੁਣਿਆ ਜਾਊਗਾ ਤੇ ਉਸ ਅਕੋਰਡਿੰਗਲੀ ਉਹਦੇ ਤੇ ਐਕਟ ਹੋ ਜਾਂਦਾ ਹੈ। ਬਟ ਇਹਦੇ ਸਾਈਬਰ ਫਰਾਡ ਦੇ ਵਿੱਚ ਬੜਾ ਜ਼ਰੂਰੀ ਹੈ, ਤੁਹਾਡੇ ਮਾਧਿਅਮ ਰਾਹੀਂ ਮੈਂ ਕਨਵੇ ਕਰਨਾ ਚਾਹੂੰਗਾ, ਇਹ ਚਲੋ ਯੂਐਸ ਬੇਸਡ ਫਰਾਡ ਸੀਗਾ, ਬਟ ਅੱਜ ਕੱਲ ਲੋਕਲ ਪੰਜਾਬ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਵੀ ਬਹੁਤ ਇਹੋ ਜਿਹੇ ਫਰਾਡ ਚੱਲ ਰਹੇ ਨੇ, ਜਿਹਦੇ ਵਿੱਚ ਕੋਈ ਵੀ ਤੁਹਾਨੂੰ ਡਰਾ ਕੇ ਵੀ ਤੁਹਾਡਾ ਬੰਦਾ ਫੜਿਆ ਗਿਆ, ਅਸੀਂ ਫਲਾਣੀ ਪੁਲਿਸ ਦੇ ਵਿੱਚ ਬੋਲ ਰਹੇ ਹਾਂ, ਤੁਸੀਂ ਇੰਨੇ ਪੈਸੇ ਪਾ ਦਿਓ ਤਾਂ ਕੁਝ ਨਹੀਂ ਛੱਡ ਦਾਂਗੇ, ਉਹ ਸਭ ਡਰਾਮਾ ਹੁੰਦਾ ਹੈ। ਉਹਨਾਂ ਘਬਰਾਉਣ ਦੀ ਲੋੜ ਨਹੀਂ ਹੈਗੀ। ਪਹਿਲਾਂ ਤਾਂ ਆਪਣੇ ਮਤਲਬ ਤੁਹਾਨੂੰ ਇਮੀਡੀਏਟਲੀ ਪੁਲਿਸ ਨਾਲ ਰਾਬਤਾ ਕਰ ਲੈਣਾ ਚਾਹੀਦਾ ਲੋਕਲ ਨਾਲ ਵੀ ਸਾਨੂੰ ਆਹ ਚੀਜ਼ ਆ ਰਹੀ ਹੈ, ਉਸ ਚੀਜ਼ ਨੂੰ ਵੈਰੀਫਾਈ ਕਰ ਲੈਣਾ ਚਾਹੀਦਾ, ਘਬਰਾਉਣਾ ਨਹੀਂ ਚਾਹੀਦਾ ਫੋਨ ਦੇ ਉੱਤੇ। ਆਏਂ ਫੋਨ ਦੇ ਉੱਤੇ ਕੋਈ ਵੀ ਕਿਸੇ ਨੂੰ 1 ਮਿੰਟ ਦੇ ਵਿੱਚ ਨਾ ਤਾਂ ਕੋਈ ਚੀਜ਼ ਹੋ ਰਹੀ ਹੁੰਦੀ ਹੈ, ਨਾ ਕੁਝ ਹੁੰਦਾ, ਉਹ ਸਿਰਫ ਡਰਾ ਕੇ ਹੀ ਬੰਦੇ ਤੋਂ ਪੈਸੇ ਕਢਾਉਣਾ ਚਾਹੁੰਦੇ ਨੇ। ਤੇ ਨਾ ਹੀ ਆਪਣੀ ਸੀਕ੍ਰੇਟ ਇਨਫੋਰਮੇਸ਼ਨ ਕੋਈ ਵੀ ਬੰਦਾ ਸ਼ੇਅਰ ਕਰੇ, ਨਾ ਆਪਣਾ OTP ਜੋ ਇੱਕ ਮੋਬਾਈਲ ਤੇ ਆਂਦਾ ਉਹ ਸ਼ੇਅਰ ਕਰੇ, ਨਾ ਕੋਈ ਬੰਦਾ ਆਪਣਾ ਜਿਹੜਾ ਹੈਗਾ ਤੁਸੀਂ ਕਹਿੰਦੇ ਹੋ ਕਿ ਆਪਣੇ ਫੋਨ ਦਾ ਐਕਸੈਸ ਕਿਸੇ ਹੋਰ ਨੂੰ ਦੇਵੇ। ਜਿਵੇਂ ਤੁਹਾਨੂੰ ਕੋਈ ਬੈਂਕ ਵਾਲਾ ਫੋਨ ਕਰਕੇ ਕਹਿ ਦੇ ਕਿ ਜੀ ਸਾਡੇ ਤੁਹਾਡੇ ਖਾਤੇ ਦੇ ਵਿੱਚੋਂ ਪੈਸੇ ਨਿਕਲ ਜਾਣਗੇ ਜਾਂ ਤੁਹਾਡਾ ਬੰਦ ਹੋ ਜਾਊਗਾ, ਤੁਸੀਂ ਸਾਡਾ ਬੈਂਕ ਆਉਣਾ ਪੈਣਾ, ਬੰਦਾ ਘਬਰਾ ਜਾਂਦਾ ਵੀ ਮੈਂ ਹੁਣ ਕਿਵੇਂ ਪਹੁੰਚਾਂ ਇੱਕਦਮ। ਤਾਂ ਬੰਦਾ ਕਹਿੰਦਾ ਤੁਸੀਂ ਇਹ ਐਪ ਡਾਊਨਲੋਡ ਕਰ ਲਓ। ਐਪ ਕਿਹੜੀ ਹੈ? ਜਿਸ ਤਰ੍ਹਾਂ ਕੋਈ ਕਹਿ ਦਿੰਦਾ ਜੀ ਵੀ ਆਹ ਐਨੀ ਡੈਸਕ ਐਪ ਹੈ, ਕੋਈ QS app ਹੈ, ਇਹੋ ਜਿਹੇ ਕਈ ਐਪਸ ਨੇ ਜਿਹਦੇ ਨਾਲ ਤੁਸੀਂ ਜਦੋਂ ਐਪ ਇੰਸਟਾਲ ਕਰਕੇ ਦੂਸਰੇ ਬੰਦੇ ਕੋਲੇ ਐਕਸੈਸ ਚਲਾ ਜਾਂਦਾ ਤੁਹਾਡੇ ਫੋਨ ਦਾ, ਫਿਰ ਤੁਹਾਡੇ ਨਾਲ ਫਰਾਡ ਹੋ ਜਾਂਦਾ। ਤਾਂ ਘਬਰਾਉਣ ਦੀ ਲੋੜ ਨਹੀਂ, ਥੋੜਾ ਜਿਹਾ ਸੁਚੇਤ ਰਹਿਣ ਦੀ ਲੋੜ ਹੈਗੀ ਹੈ। ਤਾਂ ਇਹਦੇ ਲਈ ਇਹ ਹੈ ਕਿ ਸਤਰਕ ਰਹੋ, ਘਬਰਾਓ ਨਾ। ਜੇ ਕੋਈ ਵੀ ਕਾਲ ਆਉਂਦੀ ਹੈ, ਪੁਲਿਸ ਨੂੰ ਆਪਣਾ ਦੋਸਤ ਸਮਝੋ, ਇਮੀਡੀਏਟਲੀ ਥਾਣੇ ਦੇ ਵਿੱਚ ਜਾ ਕੇ ਆਪਣੀ ਗੱਲਬਾਤ ਕਲੀਅਰ ਕਰੋ। ਜੇ ਥਾਣੇ 'ਚ ਡੀਐਸਪੀ ਆਫਿਸ, ਐਸਐਸਪੀ ਆਫਿਸ, ਇੱਥੇ ਜਾ ਕੇ ਸਾਈਬਰ ਸੈੱਲ 'ਚ ਇਮੀਡੀਏਟਲੀ ਤੁਸੀਂ ਆਪਣਾ ਕ੍ਰਾਈਮ ਰਜਿਸਟਰ ਕਰੋ, ਦੱਸੋ ਜੋ ਹੋ ਰਿਹਾ ਜਾਂ ਕੋਈ ਐਪਰੀਹੈਂਸ਼ਨ ਹੈ। ਡਰਨ ਦੀ ਲੋੜ ਨਹੀਂ ਹੈ। ਆਪਾਂ ਜਦੋਂ ਡਰ ਜਾਂਦੇ ਆ ਤਾਂ ਬਸ ਉਸੇ ਚੀਜ਼ ਦਾ ਜਿਹੜੇ ਫਰਾਡਸਟਰ ਨੇ ਉਹ ਫਾਇਦਾ ਚੱਕਦੇ ਨੇ।
ਜੀ, ਤੁਸੀਂ ਸਾਡੇ ਨਾਲ ਅਹਿਮ ਜਾਣਕਾਰੀ ਸਾਂਝੀ ਕੀਤੀ ਹੈ ਜੀ, ਬਹੁਤ ਸ਼ੁਕਰੀਆ ਜੀ।
ਜੀ।
24 ਜੂਨ ਨੂੰ ਹੋਈ ਉਸ ਕਾਰਵਾਈ ਦੇ ਬਾਰੇ ਜਿਹੜੀ ਜਾਣਕਾਰੀ ਹੈ, ਉਸ ਦੇ ਬਾਰੇ ਮੋਹਿਤ ਅਗਰਵਾਲ ਡੀਐਸਪੀ ਸਿਟੀ 1 ਨੇ ਸਾਂਝੀ ਕੀਤੀ ਹੈ ਤੇ ਨਾਲ ਹੀ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਉਹ ਕਿਸ ਤਰ੍ਹਾਂ ਆਨਲਾਈਨ ਹੁੰਦੀ ਠੱਗੀ ਤੋਂ ਬਚ ਸਕਦੇ ਨੇ। ਇਹ ਜਿਹੜਾ ਗਰੋਹ ਫੜਿਆ ਗਿਆ ਠੱਗਾਂ ਦਾ, ਜਿਨ੍ਹਾਂ ਨੇ ਕਰੋੜਾਂ ਰੁਪਏ ਠੱਗ ਲਏ ਲੋਕਾਂ ਤੋਂ ਕੁਝ ਹੀ ਦਿਨਾਂ ਵਿੱਚ, ਇਹਨਾਂ ਦਾ ਸਬੰਧ ਸਿੱਧਾ ਭਾਵੇਂ ਠੱਗਣ ਵਾਲੇ ਲੋਕਾਂ ਦਾ ਜਿਹੜਾ ਸੀ ਉਹ USA ਦੇ ਨਾਲ ਸੀ, ਉੱਥੋਂ ਦੇ ਲੋਕਾਂ ਨੂੰ ਠੱਗਿਆ ਜਾ ਰਿਹਾ ਸੀ, ਪਰ ਇਸੇ ਤਰ੍ਹਾਂ ਦੇ ਹੋਰ ਵੀ ਕਈ ਫਰਜ਼ੀ ਕਾਲ ਸੈਂਟਰ ਚੱਲਦੇ ਹੋ ਸਕਦੇ ਨੇ ਜਿਹੜੇ ਤੁਹਾਨੂੰ ਇੱਥੇ ਬੈਠਿਆਂ ਹੀ ਠੱਗੀ ਦਾ ਸ਼ਿਕਾਰ ਬਣਾ ਸਕਦੇ ਨੇ। ਇਸ ਕਰਕੇ ਕਿਸੇ ਵੀ ਤਰ੍ਹਾਂ ਦੀ ਕੋਈ ਫੇਕ ਕਾਲ ਆਉਂਦੀ ਹੈ, ਜੇਕਰ ਤੁਹਾਨੂੰ ਕੋਈ ਕਿਸੇ ਤਰ੍ਹਾਂ ਦੇ ਨਾਲ ਲਾਲਚ ਦੇ ਕੇ ਆਪਣੇ ਵੱਲ ਖਿੱਚਣਾ ਚਾਹੁੰਦਾ ਹੈ, ਪੈਸੇ ਤੁਹਾਡੇ ਖਾਤਿਆਂ ਵਿੱਚੋਂ ਉਡਾਉਣਾ ਚਾਹੁੰਦਾ ਹੈ, ਤਾਂ ਉਸ ਦੇ ਲਈ ਤੁਸੀਂ ਸਭ ਤੋਂ ਪਹਿਲਾਂ ਮੁੱਢਲੀ ਜਾਣਕਾਰੀ ਕਿੱਥੇ ਦੇਣੀ ਹੈ, ਕਿਵੇਂ ਦੇਣੀ ਹੈ, ਇਸ ਦੇ ਬਾਰੇ ਅਸੀਂ ਤੁਹਾਡੇ ਨਾਲ ਇਹ ਜਾਣਕਾਰੀ ਗੱਲਬਾਤ ਦੇ ਜ਼ਰੀਏ ਸਾਂਝੀ ਕਰ ਦਿੱਤੀ ਹੈ। ਤਾਂ ਤੁਹਾਡੇ ਨਾਲ ਵੀ ਜੇਕਰ ਇਸ ਤਰ੍ਹਾਂ ਦਾ ਕੋਈ ਵਾਪਰਦਾ ਹੈ ਜਾਂ ਕੋਈ ਕਾਲ ਆਉਂਦੀ ਹੈ ਤੇ ਸਭ ਤੋਂ ਪਹਿਲਾਂ ਪੁਲਿਸ ਨੂੰ ਜਾਂ ਸਾਈਬਰ ਸਟੇਟ ਕ੍ਰਾਈਮ ਸੈੱਲ ਦੇ ਨੰਬਰਾਂ ਦੇ ਉੱਤੇ ਜਿਹੜੇ ਸੰਪਰਕ ਨੰਬਰ ਦਿੱਤੇ ਹੁੰਦੇ ਨੇ, ਉਹਨਾਂ ਦੇ ਉੱਤੇ ਜ਼ਰੂਰ ਕਾਲ ਕਰਕੇ ਸੂਚਿਤ ਕਰੋ ਤਾਂ ਕਿ ਤੁਹਾਨੂੰ ਵੀ ਠੱਗੀ ਤੋਂ ਬਚਾਇਆ ਜਾ ਸਕੇ। ਫਿਲਹਾਲ ਜਦ ਤੱਕ ਕੋਈ ਨਵਾਂ ਅਪਡੇਟ ਆਉਂਦਾ, ਤਦ ਤੱਕ ਤੁਸੀਂ ਬਣੇ ਰਹੋ ABC Punjab ਦੇ ਨਾਲ।